ਮੇਰਾ ਨਾਮ ਦੀਪਕ ਲੋਪਾ ਆ। ਮੈਂ ਰਸਤੇ ਵਿੱਚ ਜਾ ਰਿਹਾ ਸੀ, ਇੱਕ ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ ਬਰੀਜ਼ਾ ਗੱਡੀ ਦੇ ਨਾਲ। ਹਰਿਆਣਾ ਨੰਬਰ ਗੱਡੀ ਸੀ, ਜਿਹਦੇ ਵਿੱਚ ਉਹਨਾਂ ਭਜਾਉਣ ਦੀ ਕੋਸ਼ਿਸ਼ ਕੀਤੀ ਗੱਡੀ ਨੂੰ, ਪਰ ਉਹ ਕਿਸਮਤ ਦੇ ਮਾਰੀ ਦੇ ਉਹਨਾਂ ਦਾ ਟਾਇਰ ਪਾੜ ਗਿਆ ਤੇ ਉਹ ਕਾਬੂ ਆ ਗਏ ਨੇ। ਅਸੀਂ ਸਾਡੇ ਜਿੰਨੀ ਵੀ ਇੱਥੇ ਜਨਤਾ ਸੀ, ਸਾਰਿਆਂ ਨੇ ਉਹਨਾਂ ਨੂੰ ਕਾਬੂ ਕਰ ਲਿਆ। ਇਹ ਜਨਤਾ ਦੇ ਸਹਿਯੋਗ ਦੇ ਨਾਲ ਉਹਨਾਂ ਨੂੰ ਹਸਪੀਟਲ ਦੇ ਵਿੱਚ ਪਹੁੰਚਾਇਆ ਗਿਆ ਆ। ਅਸੀਂ ਇਹ ਦੱਸਣਾ, ਹਾਂਜੀ, ਦੋ ਗੱਡੀਆਂ ਸੀ, ਬਰੀਜ਼ਾ ਗੱਡੀਆਂ, ਤੇ ਉਹਨਾਂ ਨੂੰ ਕਾਬੂ ਕਰ ਲਿਆ ਗੱਡੀਆਂ ਨੂੰ।
ਕਿੰਨੀਆਂ ਗੱਡੀਆਂ ਸੀਗੀਆਂ?
ਤੇ ਇਹਦੇ ਵਿੱਚ ਅਸੀਂ ਸਰਕਾਰ ਕੋਲੋਂ ਮੰਗ ਕਰਾਂਗੇ, ਉਹ ਗਰੀਬ ਬੰਦਾ ਸੀ, ਉਹਨਾਂ ਤੇ ਇਨਸਾਫ ਦਿਵਾਇਆ ਜਾਵੇ।
ਇੱਕ ਸਾਹ ਮੋਟਰਸਾਈਕਲ ਬਾਹਰ ਨਿਕਲ ਕੇ ਆਇਆ ਤੇ ਮੈਂ ਆਪਣੀ ਸਾਈਡ ਤੇ ਪੈਂਚਰ ਗੱਡੀ ਹੋ ਗਈ, ਮੈਂ ਆਪਣੀ ਸਾਈਡ ਦਬਾਉਣ ਲੱਗੇ, ਇਧਰੋਂ ਫੌਜੀਆਂ ਵਾਲੀ ਗੱਡੀ ਆ ਗਈ। ਫੌਜੀਆਂ ਵਾਲੀ ਗੱਡੀ ਤੋਂ ਬਚ ਕੇ ਮੈਂ ਇੱਧਰ ਹੀ ਸਪਾਟ ਟਪਾ ਕਰਤੀ।
ਉਹ ਜਿਹੜੀ ਸਾਈਡ ਜਿਹੜੀ
ਹਾਂਜੀ, ਉਹਨਾਂ ਦੀ।
ਹਾਂ, ਫੌਜੀਆਂ ਦੀ ਗੱਡੀ ਓਵਰ ਕਰਕੇ ਸਾਨੂੰ ਉਹ ਟੱਪ ਗਈ ਅੱਗੇ। ਫੌਜੀਆਂ ਵਾਲੀ ਗੱਡੀ ਸਾਡੇ ਨਾਲ ਵੱਜ ਗਈ ਆ ਕੇ, ਉਹ ਟੱਪ ਗਏ।
ਅੱਛਾ, ਤੁਸੀਂ ਓਵਰਟੇਕ ਕਰ ਰਹੇ ਸੀ?
ਹਾਂ, ਨਾ, ਓਵਰਟੇਕ ਨਹੀਂ, ਮੈਂ ਟਪਾਉਣ ਲੱਗਿਆ ਸੀ ਫੌਜੀਆਂ ਦੀ ਗੱਡੀ, ਉਹਨਾਂ ਨੇ ਮੇਰੇ ਕੰਨੀ ਦੱਬਤੀ, ਫਿਰ ਉਹ ਪੈਂਚਰ ਹੋ ਗਿਆ ਨਾ ਤੇ ਉਹ ਬਾਈ ਮੋਟਰਸਾਈਕਲ ਉੱਤੋਂ ਕੱਢ ਕੇ ਇੱਕਦਮ ਮੇਰੇ ਚ ਆ ਕੇ ਗੱਡੀ 'ਚ ਵੱਜਿਆ।
ਮਤਲਬ ਕਿ ਉਹ ਗਲੀ ਦੇ ਵਿੱਚੋਂ ਨਿਕਲਿਆ?
ਹਾਂ, ਹਾਂ।
ਇਸ ਕਰਕੇ ਇਨਸੀਡੈਂਟ?
ਹਾਂ ਜੀ।
ਤੁਹਾਡੀ ਗੱਡੀ ਨੂੰ ਵੱਜਿਆ ਉਹ?
ਹਾਂਜੀ।
ਤੇ ਤੁਹਾਡੀ ਕਿੰਨੀ ਗੱਡੀ?
ਲਾਜਵੰਤੀ।
ਹੀ ਗਏ ਆ।
ਹਾਂਜੀ ਵੀਰੇ, ਅਸੀਂ ਯਾਤਰਾ ਤੋਂ ਆਈ ਜਾਂਦੇ ਹਾਂ ਅਸੀਂ ਵੈਸ਼ਨੋ ਦੇਵੀ ਤੋਂ। ਇਧਰੋਂ ਗੱਡੀ ਆਈ ਫੌਜੀਆਂ ਦੀ, ਵਿਚਾਲੇ ਗੱਡੀ ਆ ਗਈ, ਇਹ ਵੀ ਵਿਚਾਲੇ, ਉਹਨਾਂ ਦੀ ਤਾਂ ਟੱਪ ਗਈ, ਇਹ ਸਾਡੀ ਗੱਡੀ ਚ ਆ ਕੇ ਵੱਜ ਗਿਆ। ਵੱਜ ਕੇ ਸਾਡੀ ਗੱਡੀ ਨੂੰ, ਅਸੀਂ ਉਧਰੋਂ ਆਈ ਜਾਂਦੇ, ਅਸੀਂ ਦੇਖਿਆ ਨਹੀਂ, ਉਹ ਟਾਇਰ ਪਾਟ ਗਿਆ ਸਾਡੀ ਗੱਡੀ ਦਾ, ਇਸ ਕਾਰਨ ਹੋ ਗਿਆ। ਸਾਨੂੰ ਵੀ ਸਾਡੇ ਜਵਾਕਾਂ ਵਰਗਾ, ਸਾਡੇ ਬੰਦੇ ਲੈ ਕੇ ਉਹਨੂੰ ਜਾ ਰਹੇ ਨੇ, ਉਹ ਵੀ ਸਾਡੇ ਪੁੱਤਾਂ ਵਰਗਾ ਹੀ ਹੈਗਾ। ਹਾਂਜੀ।
ਸਕੂਟਰ ਸੀਗਾ, ਉਹ ਉੱਪਰ ਬੰਨੇ ਚੜ ਕੇ?
ਹਾਂਜੀ, ਆ ਉੱਪਰ ਆਏ ਸਾਈਡ ਤੋਂ ਹੀ ਨਿਕਲਿਆ, ਦਿਸਿਆ ਨਹੀਂ ਜੀ। ਕੱਚੇ ਕੱਚੇ ਤੋਂ ਚੜ ਕੇ ਸਾਡੇ ਕੰਨੀ ਆਇਆ, ਉਹ ਫੌਜੀਆਂ ਦੀ ਗੱਡੀ ਦੇ ਵਿਚਾਲੇ ਹੀ ਐਂ ਟੱਪ ਗਿਆ। ਹਾਂਜੀ।
ਸਰ, ਮੇਰਾ ਨਾਮ ਕਾਂਸਟੇਬਲ ਵਰਿੰਦਰ ਸਿੰਘ ਹੈ ਤੇ ਨਾਲ ਸਾਡੇ ਇੰਚਾਰਜ ਹੈ ASI Rajwinder Singh. Sir, ਸਾਨੂੰ ਇਤਲਾਹ ਮਿਲੀ ਕਿ ਭੁੱਲੇ ਚੱਕ ਲਾਗੇ ਨਾ ਐਕਸੀਡੈਂਟ ਹੋਇਆ ਤੇ ਐਜ਼ ਇਨਫੋਰਮੇਸ਼ਨ ਮਿਲੀ, ਅਸੀਂ ਰਸ਼ ਕੀਤਾ ਐਕਸੀਡੈਂਟ ਦੀ ਸਾਈਟ ਤੇ ਤੇ ਸਾਨੂੰ ਪਤਾ ਲੱਗਾ ਕਿ ਇੱਕ ਕਾਰ ਜਾ ਰਹੀ ਸੀ ਜੋ ਹਰਿਆਣਾ ਨੰਬਰ ਦੀ ਸੀ, ਇਹ ਮੁਕੇਰੀਆਂ ਨੂੰ ਜਾ ਰਹੀ ਸੀ, ਗੁਰਦਾਸਪੁਰ ਤੋਂ ਮੁਕੇਰੀਆਂ ਜਾ ਰਹੀ ਸੀ, ਜਿਨੇ ਇੱਕ ਆਰਮੀ ਦੀ ਗੱਡੀ ਨੂੰ ਓਵਰਟੇਕ ਕਰਨ ਲੱਗੀ, ਜਿਸ ਕਾਰਨ ਸਾਹਮਣੇ ਆਉਂਦਾ ਇੱਕ ਸਕੂਟਰ ਤੇ ਸਕੂਟੀ ਤੇ ਇੱਕ ਸ਼ਖਸ ਉਹਨਾਂ ਸਾਹਮਣੇ ਆ ਗਿਆ ਤੇ ਟੱਕਰ ਹਿੱਟ ਹੋ ਗਈ ਕਾਰ। ਇਸ ਵਿੱਚ ਵਿਕਟਮ ਨੂੰ ਕਾਫੀ ਸੱਟਾਂ ਲੱਗੀਆਂ, ਸਕੂਟੀ ਵਾਲੇ ਬੰਦੇ ਨੂੰ। ਤੇ ਇਸ ਵਿੱਚ ਇਹਨਾਂ ਦੀ ਕਾਰ ਵਾਲੇ ਇੱਕ ਹੋਰ ਪਰਿਵਾਰ ਦੀ ਇਹਨਾਂ ਦੀ ਕਾਰ ਹੀ, ਉਹ ਕਾਰ ਵਾਲੇ ਹੀ ਨਾਲ ਲੈ ਕੇ CivicHospital ਇੱਕ ਉਹਨੂੰ ਮਰੀਜ਼ ਨੂੰ ਪਹੁੰਚਾ ਦਿੱਤਾ ਤੇ ਬਾਕੀ ਕਾਰਵਾਈ ਅਸੀਂ ਕਰ ਦਿੱਤੀ ਹੈ। ਤਿੱਬੜ ਦਾ ਏਰੀਆ ਪੈਂਦਾ, ਇਹ ਤਿੱਬੜ ਪੁਲਿਸ ਸਟੇਸ਼ਨ ਦਾ ਏਰੀਆ ਪੈਂਦਾ ਤੇ ਉਹਨਾਂ ਦੇ ਆਈਓ ਨੂੰ ਅਸੀਂ ਫੋਨ ਕਰਤੀ ਹੈ, ਕੰਟਰੋਲ ਰੂਮ ਵਿੱਚ ਵੀ ਇਤਲਾਹ ਦੇ ਦਿੱਤੀ ਹੈ ਤੇ ਉਹ ਆਉਂਦੇ ਪਏ ਆ ਤੇ ਬਾਕੀ ਕਾਰਵਾਈ ਉਹ ਕਰਨਗੇ।